ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਤੇ ਬੁਰਜ ਨੱਥੂ ਕੇ ਪਿੰਡ ਬਿਲਕੁਲ ਨਜ਼ਦੀਕ ਪੱਟੀ ਦੇ, ਤੇ ਤਕਰੀਬਨ ਸਰਹਾਲੀ ਵੀ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ ਸਾਰੀ। ਨਾਲ ਲੱਗਦੇ ਪਿੰਡ ਕੜਿਆਲਾ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਬੁਰਜ ਰਾਇਕਾ ਪਿੰਡ ਵੀ ਬਿਲਕੁਲ ਆਹਮੋ ਸਾਹਮਣੇ ਪਿੰਡ ਆ। ਜਿਹੜੀ ਸਰਹਾਲੀ ਤੋਂ ਸਿੱਧੀ ਪੱਟੀ ਨੂੰ ਸੜਕ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ, ਠੀਕ ਆ ਜੀ, ਬੁਰਜ ਨੱਥੂ ਕੇ। ਅੱਜ ਕੁਲਦੀਪ ਵੀਰ ਦੇ ਕੋਲ ਦੋਸਤੋ ਟੋਟਲ 6 ਨਗ ਵਿਕਾਊ ਆ, ਠੀਕ ਆ ਜੀ। ਤਕਰੀਬਨ 4 ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ। ਇੱਧਰ ਦੋ ਮੱਝਾਂ ਦਿਖਾ ਦਿਆਂਗੇ, ਠੀਕ ਆ ਜੀ। ਇੱਕ ਝੋਟੀ ਬਗੈਰ ਬੱਚੇ ਤੋਂ ਆ ਤੇ ਇੱਕ ਮੱਝ ਤਕਰੀਬਨ ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਸੱਜਰ ਆ, ਤਾਜੀ ਆ, ਠੀਕ ਆ ਜੀ। ਤੇ ਵਹਿੜਾਂ ਵੈਸੇ ਤਿੰਨੇ ਸੂਈਆਂ ਸਵਾਈਆਂ ਤੇ ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ, ਉਹ ਗੱਭਣ ਆ। ਮਾਲ ਸਾਰਾ ਸੂਇਆ ਸਵਾਇਆ, ਠੀਕ ਆ ਜੀ। ਇੱਕ ਜਿਹੜੀ ਜਰਸੀ ਬਰੀਡ ਦੇ ਵਿੱਚ ਵਹਿੜ ਆ, ਉਹੀ ਉਹ ਗੱਭਣ ਆ। ਬਾਕੀ ਪਸ਼ੂ ਜਿਹੜੇ ਪੰਜੇ ਦੇ ਪੰਜੇ ਨਗ ਸੂਏ ਸਵਾਏ ਆ। ਇੱਥੇ ਆਣ ਕੇ ਕੋਈ ਵੀ ਭਰਾ ਆਪਣੀ ਤਸੱਲੀ ਕਰਨੀ ਚਾਹੁੰਦਾ ਤੇ ਤੁਸੀਂ ਬੇਸ਼ੱਕ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਠੀਕ ਆ ਜੀ। ਤੇ ਬਾਕੀ ਜੋ ਵੇਰਵੇ ਦੇ ਵਿੱਚ ਆਪਾਂ ਦੁੱਧ ਦੱਸਾਂਗੇ, ਉਹਦੀ ਪੁਸ਼ਟੀ ਕਰਨੀ, ਤਸੱਲੀ ਕਰਨੀ, ਉਹ ਇੱਥੇ ਆਣ ਕੇ ਕਰ ਲਓ, ਵੀਡੀਓ ਕਾਲ ਤੇ ਕਰਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਹੁੰਦੀ ਆ, ਤਸੱਲੀ ਹੁੰਦੀ ਆ, ਉਦਾਂ ਹੀ ਆਪਣੀ ਤਸੱਲੀ ਕਰੋ। ਤਰੀਕ ਅੱਜ 24 ਫਰਵਰੀ ਆ, ਸਮਾਂ ਕੋਈ ਮਾਰਨਿੰਗ ਆਪਾਂ ਕੋਈ 9:30 ਵਜੇ ਇਹ ਵੀਡੀਓ ਬਣਾ ਰਹੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਕੁਲਦੀਪ ਸਿੰਘ ਹੁਣਾਂ ਦੇ ਨਾਲ। ਕੁਲਦੀਪ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਹਿਬ, ਹੋਰ ਠੀਕ ਠਾਕ ਵਧੀਆ?
ਬੜੇ ਵਧੀਆ ਕੁਲਦੀਪ ਭਾਈ, ਠੀਕ ਠਾਕ?
ਹਾਂਜੀ, ਠੀਕ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ।
ਸ਼ੁਕਰ ਹੈ ਮਾਲਕ ਦਾ ਵੀਰੇ।
ਬਾਕੀ ਜਿੰਨੇ ਭੈਣ ਭਰਾ ਆਪਣੇ ਵੀਡੀਓ ਵੇਖ ਰਹੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਕੁਲਦੀਪ। ਕੁਲਦੀਪ ਭਾਈ, ਅੱਜ ਨਗ ਵੈਸੇ ਟੋਟਲ ਆਪਣੇ ਕੋਲ 6 ਹੈਗੇ ਆ।
ਹਾਂਜੀ, 6 ਆ, 4 ਵਹਿੜਾਂ ਵਾਂ ਤੇ 2 ਮੱਝਾਂ।
ਠੀਕ ਆ।
ਹਾਂਜੀ।
ਮਾਲ ਇੱਕ ਕੱਲੀ ਆਪਣੇ ਕੋਲ ਵਹਿੜ ਜਿਹੜੀ ਉਹ ਜਰਸੀ ਦੇ ਵਿੱਚ ਸਾਰਾ ਸੂਇਆ ਸੋਇਆ ਹੈ, ਤਾਜ਼ਾ ਹੀ ਕਿ ਵਹਿੜਾਂ ਬੂੜਾਂ ਵਿੱਚ ਕੋਈ ਉੱਚੇ ਬੱਚੇ ਦੇ ਵਿੱਚ ਵੀ
ਉਹ ਗੱਭਣ ਆ, ਬਾਕੀ ਸਾਰਾ ਮਾਲ ਸੂਇਆ। ਹਾਂਜੀ। ਹਾਂ, ਵਹਿੜਾ ਨਹੀਂ, ਸੂਈ ਹੋਈ ਇੱਕ ਤੇ ਮਹੀਨੇ ਦੀ ਆ ਛਾਈ ਵਾਲਾ।
ਆ?
ਜਿਹੜੀ ਆ ਪਰਲੀ ਇੱਕ ਵਹਿੜ ਆ, ਉਹ ਹੋਊਗੀ ਡੇਢ ਦੀ ਲਾਲੇ, ਦੋ ਦੀ ਲਾਲੇ, ਵੱਛੀ ਮਗਰ ਦੇ।
ਠੀਕ ਆ, ਠੀਕ ਆ, ਵੀ ਡੇਢ ਦੋ ਕੁ ਦੀ, ਇੱਕ ਇੱਕ ਮਹੀਨੇ ਕੁ ਦੀ ਆ।
ਹਾਂ ਹਾਂ ਹਾਂਜੀ।
ਠੀਕ ਆ ਜੀ। ਤੇ ਮੱਝ ਇੱਕ ਤਾਂ ਬਿਲਕੁਲ ਆਪਣੇ ਕੋਲ ਸੱਜਰ ਹੀ ਸੂਈ ਆ।
ਹਾਂ, ਇਹ ਤਾਜੀ ਆ, ਨਾੜੂ ਨਾਲ ਬੱਚੇ ਦਾ।
ਠੀਕ ਆ ਜੀ।
ਹਾਂਜੀ।
ਲਓ ਵੀ ਇੱਕ ਆ ਦੋਸਤੋ ਬਿਲਕੁਲ ਤਾਜ਼ੀ ਮੱਝ ਤੁਹਾਨੂੰ ਦਿਖਾ ਦਿਆਂਗੇ, ਪ੍ਰੋਪਰ ਬੱਚਾ ਨਾਲ ਹੋਊਗਾ, ਠੀਕ ਆ ਜੀ। ਤੇ ਇੱਕ ਜਿਹੜੀ ਇੱਧਰ ਤੁਹਾਨੂੰ ਝੋਟੀ ਦਿਖਾਵਾਂਗੇ, ਇਹ ਬਗੈਰ ਬੱਚਿਓਂ ਆ।
ਇਹ ਮਹੀਨੇ ਦੀ ਸੂਈ। ਹਾਂਜੀ।
ਤੇ ਕੁਲਦੀਪ ਭਾਈ, ਇੱਥੋਂ ਹੀ ਸ਼ੁਰੂਆਤ ਆਪਾਂ ਕਰਦੇ ਆ, ਬਗੈਰ ਬੱਚੇ ਤੋਂ ਆ, ਕਿੰਨੇ ਕੁ ਟਾਈਮ ਦੀ ਸੂਈ ਆ?
ਇਹ ਮਹੀਨੇ ਦੀ ਸੂਈ ਆ।
ਮਹੀਨੇ ਕੁ ਦੇ।
ਹਾਂਜੀ।
ਇਸ ਵਕਤ ਦੁੱਧ ਕਿੰਨੇ ਕੁ ਦੀ ਝੋਟੀ ਚੱਲਣ ਡਈ?
ਇਹ ਤੋਂ 10 ਕਿਲੋ ਦੁੱਧ ਹੋਊਗਾ।
10 ਕਿਲੋ ਆ।
ਹਾਂ, ਤਿਆਰ।
ਲਓ ਵੀ 10 ਕਿਲੋ ਦੁੱਧ ਦੋਸਤੋ ਤਿਆਰ ਇਸ ਝੋਟੀ ਦੇ ਥੱਲੇ ਹੁਣ ਹੈਗਾ ਮੌਕੇ ਤੇ, ਠੀਕ ਆ ਜੀ। ਤੇ ਮਹੀਨੇ ਕੁ ਦੀ ਸੂਈ ਆ, ਲੈਂਦੀ ਠੀਕ ਆ ਹਨਾ?
ਹਾਂ, ਬਾਕੀ ਟੀਕਾ ਲੈਂਦੀ ਆ। ਹਾਂ, ਟੀਕਾ ਲੈਂਦੀ ਆ, ਲਾਉਂਦੀ ਆ ਪਰ ਘੱਟ ਲਾਉਂਦੀ ਪਾਲੇ ਥੋੜਾ।
ਠੀਕ ਆ, ਠੀਕ ਆ।
ਹਾਂ,
ਤੇ ਤਕਰੀਬਨ ਕੁਲਦੀਪ ਵੀਰੇ ਆਪਣੇ ਕੋਲ ਆਈ ਨੂੰ ਕਿੰਨਾ ਟਾਈਮ ਹੋ ਗਿਆ ਟੀਕਾ ਟੂਕਾ ਜਿਹੜੀ ਦਵਾਉਂਦੀ ਹੈ?
ਆਪਣੇ ਤੋਂ ਆਈ ਨੂੰ ਘੱਟੋ ਘੱਟ ਵੀ ਹੋ ਗਏ 15-20 ਦਿਨ।
15-20 ਕੁ ਦਿਨ ਹੋ ਗਏ ਆ।
ਹਾਂ, ਮਹੀਨੇ ਦਾ।
ਤੇ ਸੂਆ ਜਿਹੜਾ ਮਹੀਨੇ ਕੁ ਦਾ ਹਨਾ?
ਮੈਲਾ ਮਾਰ ਹਟੀ ਆ, ਮੈਲਾ ਮਾਰਿਆ ਆਪਣੇ ਘਰੇ।
ਠੀਕ ਆ ਜੀ।
ਹੂੰ।
ਲਓ ਵੀ ਦੋਸਤੋ, ਇੱਕ ਮਹੀਨੇ ਅਪਰੋਕਸੀਮੇਟਲੀ ਕੋਈ ਇੱਕ ਮਹੀਨਾ ਮੰਨ ਕੇ ਮੇਰਾ ਵੀਰ ਸੌਦਾ ਕਰ ਲਵੇ। 10 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ। ਧੱਕ ਜਿਹੜੀ ਲੇਵੇ ਦੀ ਹੈ ਗਾਂ ਨੂੰ, ਬਾਕੀ ਪਲੀ ਪਲੀਤੀ ਤੁਸੀਂ ਵੇਖੋ, ਫੁੱਲ ਵਜਨ ਲੋਡ ਦੇ ਵਿੱਚ ਆ ਝੋਟੀ, ਛੋਟੀ ਸਿੰਗੀ ਦੀ ਆ।
ਦੇ।
ਤੇ ਕੱਦ ਵੱਡਾ, ਚੌੜਾ ਪਿੱਠ ਪੂੜਾ, ਠੀਕ ਆ ਜੀ। ਬਾਕੀ ਤੁਸੀਂ ਆ ਵੇਖ ਕੇ ਵੀਡੀਓ ਦੇ ਵਿੱਚ ਇੱਕ ਅੰਦਾਜ਼ਾ ਲਾ ਹੀ ਲੈਣਾ ਹਾਈਟ ਕੱਦ ਦੀ ਆ ਕਰਮਾਂ ਦੀ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਥੋੜਾ ਜਿਹਾ ਲਾਲਚਾ ਇਹਨੂੰ ਕਰਮਾਂ ਵਾਲੀ ਨੂੰ ਦੇ ਸਕਿਆ, ਥੋੜਾ ਜਿਹਾ ਪਹਾੜੇ ਵੰਡੇ ਤੇ ਗਜਾ ਸਕਿਆ, ਤਾਂ ਤੁਸੀਂ ਜ਼ਰੂਰ ਇਹਨਾਂ ਕੋ ਉਪਰਾਲਾ ਕਰ ਲਿਓ। ਝੋਟੀ ਜੇਕਰ ਪਹਾੜੇ ਵੰਡੇ ਤੇ ਆ ਗਈ ਤਾਂ ਦੁੱਧੋਂ ਹੋਰ ਵੀ ਗਾਂਹ ਚੜ ਜੂਗੀ।
ਹਾਂ, ਦੁੱਧ ਹੋਰ ਵਾਜੂਗੀ।
ਹਾਂ।
ਬਾਕੀ ਇਹ ਬਹੁਤ ਚੰਗੀ, ਹੁਣ ਬੱਚਾ ਮਰ ਗਿਆ, ਬੱਚੇ ਦਾ ਕਰਕੇ ਹੀ ਆ।
ਹਾਂਜੀ ਹਾਂਜੀ।
ਹਾਂ।
ਲਓ ਵੀ, ਵੈਸੇ ਓਵਰਆਲ ਦੋਸਤੋ ਸਾਰੀ ਤੁਸੀਂ ਚੈੱਕ ਕਰੋ, ਪੁੱਠਾ ਪਾਠਾ ਕਰੋ ਚੈੱਕ ਕਰਮ ਵਾਲੀ ਦਾ, ਠੀਕ ਆ ਜੀ।
ਹਾਂ, ਬਾਕੀ ਤਾਂ ਬਹੁਤ ਚੰਗੀ ਹੈ।
ਥੱਬਿਆਂ ਦਾ ਥੱਬੇ ਚੌੜਾ ਪਿੱਠ ਪੂੜਾ, ਫੁੱਲ ਰਾਜੀ, ਸੋਹਣੇ ਵਜਨ ਲੋਡ ਦੇ ਵਿੱਚ।
ਨਿੱਗਰ ਚੱਡੇ ਦੀ ਆ ਥੋੜੀ।
ਹਾਂ, ਤੇ ਚਵਾਈ ਚਵਈ ਵੀਰ ਕੁਲਦੀਪ ਐਨ ਪੋਲੀ ਵਰਦੀ ਫਿਰਦੀ।
ਹਾਂ। ਹਾਂ, ਚਵਾਈ ਚਵਾਈ ਓਕੇ ਆ।
ਠੀਕ ਆ, ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਉਹ ਗੱਲ ਨਹੀਂ ਜੀ,
ਹਾਂ, ਨਾ ਨਾ, ਮਾੜਾ ਮੋੜ ਗੱਲ ਆ, ਥਣਾ ਦੋ ਹੋਊਗਾ ਮਾੜਾ ਮਾੜਾ ਹੀ।
ਮਾੜਾ ਮਾੜਾ ਕੋਈ ਭੂਰ ਜੀ ਆ।
ਹਾਂ, ਮਾੜਾ ਮਾੜਾ, ਬਾਕੀ ਮਗਰ ਲਈ ਓਕੇ ਆ।
ਠੀਕ ਆ, ਤੇ ਦੁੱਧ ਜਿਹੜਾ 10 ਕਿਲੋ ਬਣਾ ਲਾਂਗੇ ਪੱਕਾ ਹੀ ਆ।
ਹਾਂ ਹਾਂ, 10 ਕਿਲੋ।
ਠੀਕ ਆ।
ਹੂੰ।
ਲਓ ਵੀ 10 ਕਿਲੋ ਦੋਸਤੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਸੋ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਵਿਖਾ ਦਿੰਨੇ ਆ। ਬਿਲਕੁਲ ਛੋਟਾ ਸਿੰਗ, ਪਤਲਾ ਸਿੰਗ, ਬਹੁਤ ਵਧੀਆ ਗੁਲਾਈ ਦੇ ਵਿੱਚ ਘੁੰਮਿਆ, ਠੀਕ ਆ। ਤੇ ਇੱਧਰ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਵਿਖਾ ਦਈਏ ਆਪਾਂ। ਆਹ ਦੇਖੋ, ਬਹੁਤ ਸੋਹਣਾ, ਠੀਕ ਆ ਜੀ।
ਬਾਕੀ ਚੋਣ ਚੋਣ ਉਹਦਾ ਓਕੇ ਆ।
ਸੋ ਚਵਾਈ ਚਬੂਈ ਚੰਗੀ ਹੈ, 10 ਕਿਲੋ ਦੁੱਧ ਤੇ ਮਿਲਦੀ ਦੋਵੇਂ ਟਾਈਮ ਟੀਕੇ ਤੇ ਆ, ਠੀਕ ਆ ਜੀ।
ਹਾਂ ਹਾਂ ਹਾਂ,
ਉਹ ਮੇਰਾ ਭਰਾ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, ਇੱਥੇ ਆਣ ਕੇ ਕਿਸੇ ਵੀਰ ਨੇ ਚੋਣੀ ਆ, ਟੀਕੇ ਤੇ ਮਿਲਦੀ ਆ। ਕੁਲਦੀਪ ਕੀ ਮੁੱਲ ਕਰਦਾ ਵੀਰੇ ਦਾ?
ਮੁੱਲ ਅੱਜ 65 ਵੀ ਉਹ ਪਹੁੰਚ ਇਹਦੇ ਵਿੱਚ ਹੀ ਹੋਊਗੀ।
ਕਿੰਨੇ ਕਿਲੋਮੀਟਰ ਤੱਕ?
ਪੰਜਾਬ ਪੰਜਾਬ ਚ।
ਪੰਜਾਬ ਪੰਜਾਬ ਦੇ ਵਿੱਚ, ਚਾਹੇ ਕੋਈ 200 ਕਿਲੋਮੀਟਰ ਬਣ ਜਾਏ, ਚਾਹੇ ਕਿਸੇ ਪਾਸੇ 250 ਕਿਲੋਮੀਟਰ ਬਣ ਜਾਏ, ਇਹ ਪੰਜਾਬ ਪੰਜਾਬ ਦੀ ਹੱਦ ਦੇ ਵਿੱਚ ਹੀ।
ਹਾਂ, ਜਦੋਂ ਆਪਾਂ ਗੱਲ ਹੀ ਕਰ ਲਈ, ਜਿੱਥੇ ਮਰਜ਼ੀ ਪੰਜਾਬ ਪੰਜਾਬ ਚ ਮੰਗਾ ਲਾ।
ਤੇ
ਹਾਂ ਹਾਂ, ਨਾ ਹੀ 90,000 ਦੀ ਹੋਊਗੀ।
90,000 ਦੀ।
ਹਾਂ ਨਾ ਹੀ।
ਲਓ ਵੀ 90,000 ਦੀ ਦੋਸਤੋ ਝੋਟੀ ਮਿਲੂਗੀ।
ਹੂੰ।
ਜੇਕਰ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ ਹੋਵੇ ਪੰਜਾਬ ਦੇ ਵਿੱਚ ਤੇ ਮੈਨੂੰ ਲੱਗਦਾ ਕੁਲਦੀਪ 6 ਤੋਂ 7 8,000 ਰੁਪਇਆ ਵੀ ਕਿਰਾਇਆ ਹੈਗਾ,
ਹਾਂ ਹਾਂ, ਲੱਗ ਜਾਂਦਾ ਵਾ।
ਕਿਉਂਕਿ 300 350 ਕੋ 250 300 ਬਲਕਿ ਕਿਲੋਮੀਟਰ ਪੈ ਜਾਂਦਾ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ।
ਹੂੰ। ਉਹ ਉਹ ਜਦੋਂ ਆਪਾਂ ਗੱਲ ਕਰ ਲਈ, ਉਹਦੇ ਕਿਰਾਇਆ ਜਿੰਨਾ ਮਰਜ਼ੀ ਮੁੜ ਕੇ ਲੱਗ ਜੇ।
ਹਾਂ ਬਸ ਜੀ, ਭਾਵੇਂ ਆਪ ਨੂੰ 8000 ਚੱਲਣਾ ਪੈ ਜੇ, ਭਾਵੇਂ 7000 ਲੱਗ।
ਹਾਂ, ਜੋ ਜੋ ਮਰਜ਼ੀ ਉਹ ਪਹੁੰਚ ਵਿੱਚ ਕਰ ਲਈ ਤੇ ਪਹੁੰਚ ਵਿੱਚ ਹੀ ਹੋਊਗੀ।
ਬਸ ਜੀ। ਲਓ ਵੀ ਇਹ ਦੋਸਤੋ 90,000 ਦੀ ਝੋਟੀ ਤੁਹਾਨੂੰ ਮਿਲ ਜੂਗੀ, ਪਹੁੰਚ ਵਿੱਚ ਆ ਪੰਜਾਬ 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 ਦੇ ਵਿੱਚ ਬਿਲਕੁਲ ਕੱਦ ਕਾਠ ਵਾਲੀ ਵੱਡੀ ਝੋਟੀ ਆ, ਠੀਕ ਆ ਜੀ।
ਹਾਂ, ਬਾਕੀ ਜੇ ਬੱਚਾ ਹੁੰਦਾ ਤੇ ਫਿਰ ਤੈਨੂੰ ਵੀ ਪਤਾ ਕਿੰਨੇ ਦੀ ਸੀ। ਹਾਂ ਹਾਂ
ਇਸ ਤੋਂ ਬਾਅਦ ਕੁਲਦੀਪ ਆਪਣੇ ਕੋਲ ਇੱਕ ਆਹ ਮੱਝ ਖੜੀ ਹੈ ਵੀਰ, ਤੇ ਇਹਦਾ ਕੀ ਵੇਰਵਾ ਹੈ?
ਹਾਂਜੀ। ਇਹ ਲਾ ਲੇ ਕੋਈ ਦੂਜਾ ਸੂਆ ਲਾ ਲੇ, ਭਾਵੇਂ ਤੀਜਾ ਲਾ ਲੇ ਤੇ ਭਾਵੇਂ ਲਾ ਲੇ ਚੌਥਾ।
ਹਾਂਜੀ,
ਹਾਂ, ਇਹਦੇ ਕੋਈ 11 ਕਿਲੋ ਬੋਲਾ ਤਿਆਰ ਹੋਊਗਾ।
ਅੱਛਾ ਜੀ, ਅੱਜ 4 ਦਿਨਾਂ ਦੀ ਸੂਈ ਆ।
ਹਾਂ, 11 ਕਿਲੋ ਬੋਲਾ ਹੋਊ। ਹਾਂ, ਚੌਥਾ ਦਿਨ ਸੂਈ ਨੂੰ ਨਾੜੂ ਬੱਚੇ ਦਾ ਵੀ ਨਾਲ ਆ।
ਲੈ ਵੀ ਲਓ ਦੋਸਤੋ, ਵੱਡੇ ਤੇ ਬਿਲਕੁਲ ਚੌੜੇ ਪੱਲੇ ਦੀ ਮੈਂ ਆ, ਮਗਰ ਕੱਟੀ ਕੱਟਾ, ਮਗਰ ਕੱਟਾ, ਠੀਕ ਆ ਜੀ।
ਹਾਂ। ਹੂੰ। ਕਟਾ ਮਗਰ।
ਨਾੜੂਆ ਨਾਲ ਬੱਚੇ ਦੇ ਵੀ ਸੁੱਕਾ ਨਾੜੂਆ ਤੁਸੀਂ ਵੇਖੋਗੇ ਨਾਲ ਤੁਹਾਨੂੰ ਦਿਖਾਈ ਦਊਗਾ, ਠੀਕ ਆ।
ਹਾਂ। ਹੂੰ।
ਤੇ ਮੱਝ ਮੇਰਾ ਵੀਰ ਪੰਜਵੇਂ ਮੰਨ ਲਏ, ਕੋਈ ਚੌਥੇ ਮੰਨ ਲਏ, ਆਪਦੀ ਸਮਝ ਵੇਖ ਲਿਆ ਜੇ, ਠੀਕ ਆ ਜੀ।
ਹਾਂ, ਬਾਕੀ ਵਜਨ ਚੰਗਾ,
ਮੱਝ ਵੱਡੀ ਆ, ਚੌੜੇ ਪੱਲੇ ਦੀ ਆ, ਕੱਦ ਬੁੱਤ ਵਾਲੀ ਆ।
ਦੁੱਧ ਜ਼ਿਆਦਾ ਇਹਦੇ 14-15 ਕਿਲੋ ਦਈ ਜਾਊਗੀ ਵਧੀਆ।
ਠੀਕ ਆ, ਠੀਕ ਆ। ਹੁਣ ਬੋਲਾ ਫਿਰ ਕਿੰਨਾ ਨੋਟ ਕਰਾਇਆ?
ਹਾਂ, 11 ਕਿਲੋ।
11 ਕਿਲੋ।
ਤੇ ਜੇ ਇਦਾਂ ਵੀ ਮੰਗਾਊਗਾ ਤੇ 10 ਦੀ ਗਾਰੰਟੀ ਹੋਊਗੀ, ਜੇ ਇੱਥੇ ਕੋਈ ਚੋਏ ਤੇ ਫਿਰ 11 ਹੀ ਹੋਊਗਾ।
ਠੀਕ ਆ, ਠੀਕ ਆ।
ਹਾਂ
ਆ ਵੀ ਨੀਲੀ ਟੱਚ ਆ ਜਾਂਦਾ ਨਾ।
ਹਾਂ ਹਾਂ, ਵਜਨ ਬਹੁਤ ਜ਼ਿਆਦਾ ਵਾ।
ਲਓ ਵੀ ਸਿੰਗਲ ਹੱਡੀ ਦੀ ਆ, ਵਜਨ ਵੁਜਨ ਤਾਂ ਬਹੁਤ ਜ਼ਿਆਦਾ ਲੱਗਾ ਮੱਝ ਨੂੰ, ਠੀਕ ਆ ਜੀ।
ਚੱਡਾ ਉੜੀਆ ਵੀ ਗਾਵਾਂ ਵਾਲਾ ਹੀ ਲੱਗਾ ਹੈ, ਉਹਨਾਂ ਹੀ ਗਾੜੀ ਕੁੜੀ ਉਹਨਾਂ ਹੀ ਗਾੜੀ।
ਹਾਂ, ਵੀ ਐਚ ਐਫ ਵਹਿੜਾ ਵਰਗਾ ਹੀ ਆ, ਉਹਨਾਂ ਹੀ ਗਾਂਹ ਤੇ ਉਹਨੇ ਪਛਾਣ ਚੱਡਾ।
ਹਾਂ ਹਾਂ,
ਆਹ ਦੇਖੋ ਜੀ, ਸੋ ਥਣ ਵੇਖੋ ਦੋਸਤੋ, ਬਹੁਤ ਵਧੀਆ ਚੰਗੀ ਕੁਆਲਿਟੀ।
ਚੋਣ ਫਿਰ ਗੁੜੀਆ ਇੱਕ ਨੰਬਰ ਹੋਊਗੀ, ਭਾਵੇਂ ਨਿਆਣਾ ਬਹਿ ਕੇ ਚੋਲੇ।
ਵਰਾਵਰੂ ਦੀ ਰਹਿਣ ਪੁੱਲੀ ਹੋਣੀ ਆ।
ਹਾਂ, ਓਕੇ ਓਕੇ।
ਠੀਕ ਆ ਵੀਰੇ।
ਹਾਂ,
ਲੈ ਵੀ ਕੁਲਦੀਪ ਮਾੜਾ ਤੋਰੀ ਇਹਨੂੰ। ਲਓ ਵੀ ਇਸ ਵਕਤ ਦੋਸਤੋ ਬੌਲੇ ਤੇ ਚੱਲਣ ਡਈ ਆ, ਠੀਕ ਆ ਜੀ। ਤੇ ਮਿਲਣ ਮਿਲਾਉਣ ਦੇ ਵਿੱਚ ਵੀ ਬੜੀ ਠੰਡੀ ਧੀਰੀ ਆ। ਸੋ ਤੋਰੇ ਤਾਰੇ ਤੋਂ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ ਮਾੜਾ ਜਿਹਾ। ਕੱਦ ਬੁੱਤ ਵਾਲੀ ਆ, ਵੱਡੀ ਹਾਈਟ ਦੇ ਵਿੱਚ, ਚੌੜੇ ਪੱਲੇ ਦੀ ਮੱਝ, ਸਿੰਗਲ ਹੱਡੀ ਦੇ ਵਿੱਚ। ਆਹ ਦੇਖੋ।
ਚੱਡਾ ਤੇ ਗਾਵਾਂ ਵਾਲਾ ਹੀ ਆ।
ਹਾਂ, ਲਓ ਵੀ ਠੀਕ ਆ ਜੀ। ਸੋ ਇਹ ਜਿਹੜੀ ਦੋਸਤੋ ਮੱਝ ਕੁਲਦੀਪ ਦੇ ਕੋਲ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਬਾਕੀ ਬਹਿਣੀ ਵਾਲੇ ਪਾਸੇ ਵੀ ਆਪਾਂ ਤੁਹਾਨੂੰ ਇੱਕ ਵਾਰੀ ਥਣ ਵਿਖਾ ਦਈਏ। ਮੋਟੇ ਥਣ, ਠੀਕ ਆ ਜੀ, ਸੁੰਬਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਜਿੱਦਾਂ ਦੇ ਵੇਲੇ ਨੂੰ ਮੈਂ ਦਊ ਯਾਰ, ਤਾਰਾਂ ਬਾਜ ਦਿਆਂਗੇ।
ਆਹ ਦੇਖੋ, ਆਹ ਲੈ ਵੀ ਮੋਗਾ ਹੀ ਆ, ਚਵਾਈ ਕਾਦੀ ਲੱਗੀ ਕਰਮ ਵਾਲੀ ਨੂੰ ਹੈ।
ਆ ਲੈ ਕਿਉਂ ਦੇ ਗੁੜੀਆ ਲੈ। ਹਾਂ
ਆਹ ਦੇਖੋ ਜੀ, ਦੋ ਧਾਰਾਂ ਨਾਲ ਗਲਾਸ ਭਰ ਥੂ ਕਰਮ ਵਾਲੀ ਕਿ ਨਹੀਂ।
ਹਾਂ, ਲੈ ਉਦਾਂ ਹੀ ਵਈ ਜਾਂਦੀ।
ਆਹ ਦੇਖੋ ਜੀ,
ਲੈ
ਬਹੁਤ ਵਧੀਆ ਚੰਗੀ ਕੁਆਲਿਟੀ ਆ। ਠੀਕ ਆ। ਤੇ ਕੁਲਦੀਪ ਕੀ ਮੁੱਲ ਕਰਦਾ ਇਹਦਾ, ਕੀ ਡਿਮਾਂਡ ਵੀਰੇ?
ਡਿਮਾਂਡ ਇਹਦੀ ਪਹੁੰਚ ਇਹਦੀ ਵਿੱਚ ਹੀ ਆ, ਇਹ ਲੱਖ ਦੇ ਵਿੱਚ ਪਹੁੰਚ ਕਰਾਂਗੇ।
ਹਾਂ ਹਾਂ, ਲੱਖ ਚ, ਪੂਰੇ ਲੱਖ ਚ ਹੀ।
1 ਲੱਖ ਚ। ਹਾਂ, ਲੱਖ ਪਹੁੰਚ, 1 ਲੱਖ ਚ।
ਠੀਕ ਆ, ਠੀਕ ਆ। ਬਾਕੀ ਦੰਦ ਮੂੰਹ ਖੁਰ ਦੰਦ ਖੁਰ ਕਾਇਮ ਪੂਰੇ ਵਿਖਾ ਦਈਏ ਮਾੜਾ ਜਿਹਾ, ਕਈ ਵਾਰ ਵੀਰਾਂ ਦੇ ਮਨ ਚ ਇਹ ਨਾ ਹੋਵੇ ਬਾਅਦ ਵਿੱਚ।
ਹਾਂ, ਓਕੇ ਓਕੇ, ਆਪਾਂ ਵਿਖਾ ਦਨੇ ਮੂੰਹ ਫੜ ਕੇ। ਹਾਂ ਹਾਂ ਹਾਂ, ਨਹੀਂ ਉਦਾਂ ਹੀ ਵਿਰਲਿਆ ਵਿਰਲਿਆ।
ਠੀਕ ਆ। ਇੱਕ ਡਿੱਗਿਆ ਦੰਦ, ਇਹ ਸ਼ੇਰ ਆ ਵਿੱਚ, ਇਹ ਸ਼ੇਰ ਜਿਹਾ ਨਾ।
ਹਾਂ ਹਾਂ ਹਾਂ, ਵਿਰਲਿਆ।
ਠੀਕ ਆ। ਲਓ ਵੀ ਮੂੰਹ ਦੰਦ ਜਿਹੜੇ ਦੋਸਤੋ ਦੰਦ ਪੂਰੇ ਕੁਹਾੜਿਆਂ ਵਰਗੇ ਆ ਕਰਮ ਵਾਲੀ ਦਾ, ਠੀਕ ਆ ਜੀ। ਵਿਖਾਉਣੇ ਫਰਜ਼ ਬਣਦਾ ਕਿਉਂਕਿ ਵੱਡੀ ਮੱਝ ਆ, ਸੂਬਿਆਂ ਦੇ ਵਿੱਚ ਚੌਥਾ ਮੰਨ ਲਏ ਕੋਈ ਭਰਾ ਪੰਜਵਾਂ ਮੰਨ ਕੇ ਸੌਦਾ ਕਰ ਰਹੇ, ਲੱਖ ਦੇ ਵਿੱਚ ਪਹੁੰਚ ਤੁਹਾਡੇ ਘਰ ਤੱਕ।
ਕਿਉਂ ਤੇ ਵੀਰੇ ਮੋਟਰਾਂ ਨਾਲ ਹੀ ਆਉਂਦੀ ਪੈ ਜਦੋਂ ਮੈਂ ਆਉਂਦਾ ਭਰਿਆ ਹੀ।
ਠੀਕ ਆ ਜੀ। ਫੁੱਲ ਵਜਨ ਲੋਡ ਲੱਗਾ ਕਰਮ ਵਾਲੀ ਨੂੰ, ਵੱਖਰੇ ਢੰਗ ਦਾ ਜਿਹੜਾ ਵਜਨ ਲੋਡ ਲੱਗਾ, ਬੜੀ ਪਲੀ ਪਲੀਤੀ ਆ।
ਹਾਂ
ਤੇ ਇਹ ਜਿਹੜੀ ਮੱਝ ਅੱਜ ਬਿਲਕੁਲ ਸੱਜਰ ਤਾਜੀ ਸੂਈ ਜਿਹੜੀ ਲੱਖ ਦੇ ਵਿੱਚ ਪਹੁੰਚ ਆ ਪੂਰੇ ਪੰਜਾਬ ਭਰ ਦੇ ਵਿੱਚ। ਇੱਧਰ ਕੁਲਦੀਪ ਆਪਣੇ ਕੋਲ ਜਿਹੜੀ ਆ ਸਾਹੀਵਾਲ ਰੰਗ ਦੇ ਵਿੱਚ ਇੱਕ ਵਹਿੜ ਆ ਗਈ ਕ੍ਰੋਸ,
ਹਾਂਜੀ, ਇਹ ਪਹਿਲਾਂ ਸੂਈ ਹੈ, ਚੌਗੀ ਮੂੰਹ ਵਾਲੇ।
ਮੂੰਹ ਦੰਦੀ ਚੌਕੀ ਆ।
ਹਾਂ, ਚੌਗੀ।
ਠੀਕ ਆ। ਬਾਕੀ ਤੁਸੀਂ ਕਨਫਰਮ ਆਪ ਦਾ ਕੀਤਾ ਹੀ ਆ ਤਸੱਲੀ ਮੂੰਹ ਦੰਦੀ।
ਹਾਂ, ਆਪਾਂ ਵਿਖਾ ਦਾਂਗੇ, ਹੁਣੇ ਵਿਖਾ ਦਿਆਂਗੇ ਫਿਰ।
ਠੀਕ ਆ। ਇਹ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂ, ਇਹ ਮਹੀਨੇ ਦੀ ਸੂਈ ਹੋਊ, ਉਹ ਬੱਚਾ ਡੱਬਾ ਦਾ
ਠੀਕ ਆ। ਲਓ ਵੀ ਇਧਰ ਦੋਸਤੋ ਇੱਕ ਡੱਬਾ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਮਹੀਨੇ ਕੁ ਦੀ ਸੂਈ ਆ।
ਆਹ ਬੱਚਾ ਦਾ।
ਆਹ ਬੱਚਾ ਕਰ ਲਓ ਚੈੱਕ, ਡੱਬਾ ਬੱਚਾ ਜੇ ਮਗਰ, ਠੀਕ ਆ ਜੀ। ਸੋ ਮਹੀਨੇ ਕੁ ਦਾ ਸੂਆ ਤੇ ਬਾਕੀ ਪਹਿਲਾ ਸੂਆ ਹੀ ਹੋਊਗੀ ਘੱਟੋ ਘੱਟ, ਚੌਕੀ ਆ ਤੇ ਚੌਕੀ ਆ ਤੇ ਪਹਿਲਾ ਸੂਆ ਹੀ ਆ।
ਪਹਿਲਾ ਹੀ ਆ। ਹਾਂ, ਪਹਿਲਾ ਸੂਆ ਵਾ।
ਠੀਕ ਆ।
ਸਬਰੀ ਬੜੀ ਕੁੜੀ ਆ, ਪਲੀ ਬਹੁਤ ਜਦੀ।
ਬੜੀ ਪਲੀ ਪਲੀਤੀ ਬੜੀ ਆ।
ਹਾਂ,
ਲਓ ਵੀ ਕੱਦ ਤਕਰੀਬਨ ਤੁਸੀਂ ਨਾਲ ਮੱਝ ਇੱਕ ਵੱਡੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਉਹਦੇ ਬਰਾਬਰ ਹੀ ਕੱਦ ਆ ਇਹਦਾ, ਉਹਦੇ ਨਾਲ ਵੀ ਰਤਾ ਭਰ ਕੋਈ 2 ਇੰਚ ਵੱਧ ਹੀ ਆ।
ਬੇਲ ਬੂਲ ਦੀ ਬੜੀ ਸਪੈਸ਼ਲ ਆ, ਬਾਕੀ ਥਣ ਇਹਨੂੰ ਕਰਮਾਂ ਵਾਲੀ ਨੂੰ ਮੱਝਾਂ ਵਾਲੇ ਲੱਗਾ, ਠੀਕ ਆ ਜੀ। ਤੇ ਸਾਹੀਵਾਲ ਦੇ ਵਿੱਚ ਕ੍ਰਾਸ ਆ ਜਾਂਦੀ ਹੈ ਵੈੜ। ਤੇ ਪਹਿਲਾ ਸੂਆ ਵੱਛੀ ਸੂਈ, ਮੂੰਹੋਂ ਦੰਦੀ ਚੌਗੀ ਆ। ਤੇ ਕਿੰਨਾ ਦੁੱਧ ਕੁਲਦੀਪ ਇਸ ਵਕਤ?
ਇਹਦੇ ਕੋਲ 10 ਕਿਲੋ ਦੁੱਧ ਤਿਆਰ ਹੋਊ।
ਕਿੰਨਾ?
10।
10 ਕਿਲੋ।
ਹਾਂ।
ਲੈ ਵੀ 10 ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਲਿਆਓ ਵੀਰ ਕੁਲਦੀਪ ਮਾੜਾ ਖੋਲ ਕੇ ਤੋਰ ਕੇ ਇਹਨੂੰ। ਸੋ ਵੱਛੀ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਚਲਾ ਕੇ ਇਧਰ ਬਾਹਰ ਦਿਖਾਉਣੇ ਆ, ਠੀਕ ਆ ਜੀ। ਚੌਗੀ ਵੱਛੀ ਆ, ਮੂੰਹੋਂ ਦੰਦੀ ਕਨਫਰਮ। ਜੇਕਰ ਕੋਈ ਪਸ਼ੂ ਦਾ ਮੂੰਹ ਨਹੀਂ ਵੀ ਫੜ ਕੇ ਦਿਖਾਇਆ ਜਾਊਗਾ ਤੇ ਜੋ ਗੱਲ ਕਹੀ ਜਾਊਗੀ ਉਹ ਇੱਥੇ ਆਣ ਕੇ ਤੁਸੀਂ ਵੀ ਵੈਰੀਫਾਈ ਕਰ ਸਕਦੇ ਜੇ, ਠੀਕ ਆ ਜੀ।
ਤੈਨੂੰ ਡਰ ਆਉਂਦਾ।
ਮਿਲਦੀ ਮੁਲਦੀ ਫਿਰ ਇਸੇ ਤਰ੍ਹਾਂ ਵੰਗੇ ਜੋੜ ਤੋਂ ਬਿਨਾਂ ਹੀ।
ਹਾਂ, ਨਹੀਂ ਮੰਗਾ ਪਾ ਕੇ।
ਠੀਕ ਆ।
ਹਾਂ।
ਵੰਗਾ ਵੁੰਗਾ ਪਾ ਕੇ ਕੋਈ ਹਿੱਲ ਜੁਲ ਤੇ ਨਹੀਂ ਕਰਦੀ?
ਨਾ ਨਾ ਨਾ।
ਠੀਕ ਆ।
ਆ ਬੱਚੇ ਇਹਦੇ ਮਨ ਦੀ ਲੈਣ ਦੀ ਛੇ ਦੀ ਜਾ ਹੁਣ।
ਠੀਕ ਆ।
ਹਾਂ, ਇਹ ਨਹੀਂ ਜਾਣਦੀ।
ਲਓ ਵੀ ਠੀਕ ਆ ਜੀ, 10 ਲੀਟਰ ਦੋਸਤੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ।
ਖੜਾ ਵਿਖਾ ਯਾਰ।
ਜੇਕਰ ਮੂੰਹ ਫਰਾ ਦਿੱਤਾ ਕਰਮਾਂ ਵਾਲੀ ਨੇ, ਮੂੰਹ ਵਿਖਾ ਦਿੰਨੇ ਆ। ਲਓ ਵੀ।
ਆਵੇ।
ਆ ਠੀਕ ਆ ਜੀ।
ਹਾਂ ਹਾਂ, ਆਵੇ 2 ਤੇ 2 4 ਹੀ ਹੋਇਆ, ਉਹ ਦੂਜੇ ਕੱਢਣ ਲਈ ਚੌਗੀ ਹੋਈ।
ਸਾਈਡਾਂ ਤੇ ਖੜੇ ਆ ਦੋ ਦੋ ਹਨਾ। ਆ ਬਸ ਬਸ ਬਸ।
ਹਾਂ,
ਲਓ ਵੀ ਠੀਕ ਆ ਜੀ। ਸੋ ਇਹ ਕਨਫਰਮ ਜਿਹੜੀ ਦੋਸਤੋ ਚਾਰ ਦੰਦ ਵੱਛੀ ਆ, ਬੜੀ ਪਲੀ ਪਲੀਤੀ ਆ। ਬਾਕੀ ਥਣ ਥੁਣ ਬਹੁਤ ਸੋਹਣਾ, ਲੇਵਾ ਲੂਆ ਬਹੁਤ ਵਧੀਆ। ਤੇ ਬਾਕੀ ਦੁੱਧ ਵੀ ਜਿਹੜਾ ਕਰਮਾਂ ਵਾਲੀ ਦਾ, ਜਿਵੇਂ ਆਪਾਂ ਗੱਲ ਕਰਦੇ ਆ ਵੀ ਮੱਝਾਂ ਵਰਗਾ ਹੀ, ਇਸੇ ਤਰ੍ਹਾਂ ਹੀ ਆ।
ਦੁੱਧ ਚਿੱਟਾ ਕੁੜੀਆ, ਦੁੱਧ ਵੀ ਮੱਝਾਂ ਵਰਗਾ।
ਤੇ 10 ਲੀਟਰ ਦੁੱਧ ਕੁਲਦੀਪ, ਚਲੋ ਮਹੀਨੇ ਦੀ ਸੂਈ ਆ, ਕੀ ਮੁੱਲ ਦੀ ਦੇਣੀ ਆਪਾਂ?
ਹਾਂ ਹਾਂ ਹਾਂਜੀ, ਇਹਦੀ 40 ਚ ਪਹੁੰਚ ਕਰਾਂਗੇ।
40,000 ਚ।
ਹਾਂ
ਲਓ ਵੀ ਪੂਰੇ ਪੰਜਾਬ ਭਰ ਦੇ ਵਿੱਚ ਹੀ ਆ ਦੋਸਤੋ, ਠੀਕ ਆ ਜੀ।
ਹਾਂ ਹਾਂ, 40 ਚ ਪਹੁੰਚ ਹੋ ਜੂਗੀ।
ਚਾਹੇ ਕੋਈ ਵੱਡਾ ਪਸ਼ੂ ਆ ਚਾਹੇ ਕੋਈ ਛੋਟਾ, ਪੂਰੇ ਪੰਜਾਬ ਭਰ ਦੇ ਵਿੱਚ ਹੀ ਪਹੁੰਚ ਆ, ਠੀਕ ਆ। ਉਹ ਖਰਚਾ ਵਰਚਾ ਜਿੰਨਾ ਵੀ ਲੱਗਦਾ ਜਦੋਂ ਪਹੁੰਚ ਹੀ ਕਰ ਲਈ, ਠੀਕ ਆ। ਤੇ 40,000 ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂ,
ਤੁਹਾਡੇ ਘਰ ਤੱਕ ਪਹੁੰਚ ਆ, ਮਿਲਣੀ ਜਾਊਗੀ ਵੀ ਤੁਹਾਡੇ ਘਰ ਤੱਕ ਪਹੁੰਚ ਆ, ਕੋਈ ਐਕਸਟਰਾ ਪੈਸਾ ਲਾਉਣ ਦਾ ਤੁਹਾਨੂੰ ਟਰਾਂਸਪੋਰਟ ਦੀ ਲੋੜ ਨਹੀਂਗੀ।
ਬਾਕੀ ਕਈ ਭੈਣ ਭਰਾ ਡਰਦੇ ਆ ਸਾਈ ਪਾਉਣ ਤੋਂ, ਆਖਦੇ ਸਾਈ ਪਾਤੀ ਤੇ ਮੁੜ ਕੇ ਅਗਲਾ ਘਲਾਉਂਦਾ ਨਹੀਂ ਕੋਈ।
ਹਾਂ
ਪਰ ਇੱਥੇ ਇਹ ਗੱਲ ਨਹੀਂ, ਜਿਹੜੀ ਸਾਈ ਪੈ ਗਈ, ਜਿਹੜੀ ਜ਼ਬਾਨ ਹੋ ਗਈ, ਡੰਗਰ ਅਗਲੇ ਦੇ ਘਰੇ ਜਾਊਗਾ।
ਆ ਲਓ ਵੀ
ਉਹ ਆਂਦੇ ਕਈ ਸਾਡੀ ਸਾਈ ਮੁੜ ਕੇ ਮਰ ਜਾਂਦੀ, ਲੋਕ ਡੰਗਰ ਘਲਾਉਂਦੇ ਨੀ ਗੇ, ਕਈ ਬੰਦੇ ਇਹੋ ਜਿਹੇ ਵੀ ਹੈਗੇ।
ਆ ਉਹ ਵੀ ਗਲਤ ਅਨਸਰ ਵੀ ਹੈਗੇ ਆ ਨਾ, ਉਹ ਵਿਸ਼ਵਾਸ ਕਰਨਾ ਬੜਾ ਔਖਾ ਹੋਇਆ ਪਿਆ ਕੁਲਦੀਪ।
ਹਾਂ, ਪਰ ਇਸ ਤਰ੍ਹਾਂ ਨਹੀਂ ਚਾਹੀਦੀ ਗੱਲ ਤੇ ਫਿਰ ਉਹੀ ਆ। ਹੁਣ ਕਈ ਭੈਣ ਭਰਾ ਆਖਦੇ ਆ 2000 ਸਾਈ ਪਾ ਦੇਣੇ ਤੇ ਆਣ ਕੇ ਲਾਹ ਕੇ ਤੇ ਪੈਸੇ ਲੈ ਜਾਓ, ਤੇ ਆ ਠੀਕ ਆ, ਚੱਲ ਠੀਕ ਆ।
ਹਾਂ ਬਿਲਕੁਲ ਬਿਲਕੁਲ
ਤੇ ਕਈ ਇਹੋ ਜਿਹੇ ਵੀ ਹੈਗੇ ਮੁੜ ਕੇ ਪੈਸੇ ਦਿੰਦੇ ਨਹੀਂ।
ਸਹੀ ਆ। ਕਈ ਇਹੋ ਜਿਹੇ ਬੰਦੇ ਵੀ ਹੈਗੇ ਆ, ਹੁਣ ਇੱਥੋਂ ਪਸ਼ੂ ਮੰਗਾ ਕੇ ਬਿਨਾਂ ਸਾਈ ਤੋਂ ਵੀ ਮੰਗਾ ਕੇ ਪਸ਼ੂ 200 ਕਿਲੋਮੀਟਰ ਤੇ, ਉੱਥੇ ਕਈਆਂ ਦਾ ਫੋਨ ਨਹੀਂ ਚੁੱਕਦੇ, ਕਈਆਂ ਨੂੰ ਪੈਸੇ ਚੈੱਕ ਦੇ ਚੈੱਕ ਫੜਾ ਦਿੰਦੇ ਆ, ਤੇ ਉਹ ਵੀ ਇੱਕ ਹਿਸਾਬ ਦਾ ਲੁੱਟਣ ਵਾਲੀ ਗੱਲ ਹੀ ਆ।
ਹਾਂ ਹਾਂ, ਤੇ ਪਰ ਇਸ ਤਰ੍ਹਾਂ ਨਹੀਂ ਨਾ ਚਾਹੀਦੀ ਬਸ।
ਆ ਨਹੀਂ, ਵਿਸ਼ਵਾਸ ਆ ਦੋਵਾਂ ਧਿਰਾਂ ਨੂੰ ਕਰਨਾ ਚਾਹੀਦਾ।
ਹਾਂ ਹਾਂ ਹਾਂ, ਵਿਸ਼ਵਾਸ ਦੋ ਘਰਾਂ ਨੂੰ ਕਰਨਾ ਚਾਹੀਦਾ।
ਹਾਂ ਲਓ ਵੀ
ਜੇ ਤੁਸੀਂ 2000 ਪਾ ਕੇ ਤੇ ਫਿਰ ਆਪਾਂ ਨੂੰ 40,000 ਦਾ ਜਾਂ 50 ਦਾ ਡੰਗਰ ਘਲਾਉਣਾ ਹੀ।
ਹਾਂ ਹਾਂ, ਅਕਸਰ ਕੋਈ 5-7,000 ਰੁਪਇਆ ਕਿਰਾਇਆ ਲਾ ਕੇ ਜਾਣਾ, ਉੱਥੋਂ ਕੋਈ ਫੋਨ ਨਾ ਚੱਕੇ।
ਹਾਂ ਹਾਂ ਹਾਂ,
ਤੇ ਸਾਈ ਬਿਆਨ ਇਹ ਹੁੰਦਾ ਵੀ ਕਿਸੇ ਨੇ ਪਸ਼ੂ ਪੱਕਾ ਭਾਈ ਨੂੰ ਪਸੰਦ ਆਇਆ, ਉਹਨੇ ਖਰੀਦ ਲਿਆ ਤੇ ਬਾਕੀ ਪੇਮੈਂਟ ਦਊਗਾ ਤੇ ਪਸ਼ੂ ਉਹਦਾ।
ਤੇ ਬਾਕੀ ਦੂਸਰੀ ਗੱਲ ਬੰਦੇ ਸਾਰੇ ਇੱਕੋ ਜਿਹੇ ਹੁੰਦੇ ਨਹੀਂ।
ਹਾਂ, ਪੰਜੇ ਉਂਗਲਾਂ ਨਹੀਂ ਰੱਬ ਨੇ ਇੱਕੋ ਜਿਹੀਆਂ ਬਣਾਈਆਂ, ਤੇ ਇਹੋ ਉਦਾਹਰਨ ਵੱਡੀ ਹੈ ਵੀ ਚਲੋ ਪੰਜੇ ਉਂਗਲਾਂ ਨਹੀਂ ਬਰਾਬਰ ਤੇ ਲੋਕ ਵੀ ਬੜੇ ਭਾਂਤ ਭਾਂਤ ਦੇ ਆ।
ਨਾ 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 ਨਾ। ਹਾਂ, ਬਾਕੀ ਅਗਲਿਆਂ ਨੇ ਵੀ ਪੈਸੇ ਲਾਉਣੇ, ਪਤਾ ਨਹੀਂ ਹੁਣ ਕਿਤਨਾ ਕਰਨੇ ਤੇ ਕਿਤਨਾ ਨਹੀਂ।
ਸਹੀ ਹੋ ਗਿਆ।
ਜੇ ਅਗਲੇ ਨੂੰ ਆਪਾਂ ਹੀ ਡੰਗਰ ਮਾੜਾ ਦੇ ਫਿਰ ਉਹਨੇ ਤੇ ਫਿਰ ਉਹਨੇ।
ਬਿਲਕੁਲ ਵੀਰੇ ਬਿਲਕੁਲ। ਲਓ ਵੀ 40,000 ਦੀ 200 ਵੱਛੀ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ। ਅੱਗੇ ਨੈਕਸਟ ਕੁਲਦੀਪ ਆ ਇੱਕ ਆਪਣੇ ਕੋਲ ਵਹਿੜ ਆ ਗਈ ਆ, ਮੀਡੀਅਮ ਛੋਟੀ ਹਾਈਟ ਦੀ।
ਹਾਂ, ਇਹ ਸੂਈ ਹੋਈ ਡੇਢ ਦੀ ਲਾ, 2 ਮਹੀਨੇ ਦੀ ਲਾ।
ਘੱਟੋ ਘੱਟ ਵੀ 2 ਕੁ ਮਹੀਨਿਆਂ ਦੀ ਸੂਈ ਹੋਊਗੀ।
ਹਾਂ।
ਬੱਚਾ?
ਬੱਚਾ ਨਹੀਂ ਹੈਗਾ ਇਹਦੇ ਮਗਰ।
ਬਗੈਰ ਬੱਚਿਓਂ ਆ।
ਹਾਂ ਹਾਂ।
ਇਹ ਕਿੰਨੇ ਕੁ ਦੁੱਧ ਤੇ ਹੋਣਾ?
ਇਹ ਤੇ ਕੋਲ 7 ਕਿਲੋ ਧਾਰਾਂ ਹੋਣਗੀਆਂ।
7 ਕਿਲੋ ਹੈਗਾ ਨੈਟ।
ਹਾਂ, ਠੰਡੀ ਸੀਲ ਬੜੀ ਆ।
7 ਦਾ ਕੁਲਦੀਪ ਇਹਦੇ ਨਹੀਂ ਕੋਈ 3-4 ਨਿਕਲੇ?
ਹਾਂ, ਨਾ ਨਾ, 3-4 ਘੰਟੇ ਕਰੂਗਾ।
ਅੱਛਾ ਜੀ,
ਲਾਗੇ ਲਿਆ ਤੇ ਥਣ ਵਿਖਾਏ।
ਆਹ ਲਓ ਜੀ, ਕਰੋ ਵੀ ਚੈੱਕ।
ਭਾਵੇਂ ਏਦਾਂ ਬਹਿ ਜਾ। ਆਈ ਦੇ ਆ ਲੈ।
ਠੀਕ ਆ ਜੀ। ਇਹ ਤਾਂ ਜਿਹੜੀਆਂ ਆਪਣੀਆਂ ਭੈਣਾਂ ਭੈਣਾਂ ਚਵਾਈ ਕਰਦੀਆਂ ਨੇ ਜਾਂ ਘਰ ਦੇ ਮਤਲਬ ਚਾਹ ਪਾਣੀ ਦੇ ਮਤਲਬ ਵਾਸਤੇ ਆ, ਠੀਕ ਆ ਜੀ।
ਹਾਂ ਹਾਂ, ਜਿਹੜਾ ਮਰਜੀ ਲਾਤਾਂ ਲਾਊਗੀ ਨਾ ਕਰਨੀ।
ਆਹ ਦੇਖੋ, ਵੈਸੇ ਵੱਛੀ ਨੂੰ ਕੋਈ ਇਸੇ ਰਕਮ ਦਾ ਜੋੜ ਜੜ ਪਾਉਣ ਦੀ ਲੋੜ ਨਹੀਂ ਗੀ, ਪਰ ਫਿਰ ਵੀ ਚਲੋ ਗੋਕਾ ਚਲੋ ਪਾਲਣਾ ਚਾਹੀਦਾ, ਕੋਈ ਬਾਹਲੀ ਮਾੜੀ ਗੱਲ ਨਹੀਂ ਗੀ।
ਹਾਂ ਹਾਂ, ਵੰਗਾ ਪਾ ਕੇ ਚੋਈ ਦੀ ਉਤਰਾਂ ਦੇ। ਹਾਂ ਹਾਂ,
ਕਈ ਵਾਰ ਵੈਸੇ ਪਸ਼ੂ ਮਾੜਾ ਮੋਟਾ ਲੱਤ ਲੁੱਤ ਚੁੱਕ ਜਾਂਦੇ ਆ।
ਬਾਕੀ ਥਣ ਬੜਾ ਚੰਗਾ। ਹਾਂ,
ਬਹੁਤ ਵਧੀਆ ਵੱਛੀ ਹੈ, ਠੀਕ ਆ ਜੀ। 7 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ।
ਆ ਰਾਤ ਹੀ ਆਈ ਆਪਣੇ ਕੋਲ।
ਠੀਕ ਆ।
ਹਾਂ,
ਤੇ ਸੂਇਆਂ ਦੇ ਵਿੱਚ ਵੀ ਮੈਨੂੰ ਲੱਗਦਾ ਪਹਿਲਣ ਕੀ ਹੋਊਗੀ ਆ।
ਪਹਿਲਣ ਆ। ਹਾਂ,
ਲੈ ਵੀ ਕੁਲਦੀਪ ਮਾੜਾ ਤੋਰ ਤੇ ਵੀਰ ਕੱਢ ਦੇ ਗੇੜਾ, ਠੀਕ ਆ। ਚਵਾਈ ਸਾਫ਼ ਆ।
ਚਵਾਈ ਚੂਈ ਦੀ ਓਕੇ। ਤੈਨੂੰ ਮੈਂ ਕਿਹਾ ਜਿਹੜੀ ਬਾਤ ਘੱਟ ਹੋਊਗੀ ਅਗਲੇ ਨੂੰ ਪਹਿਲਾਂ ਦੱਸਾਂਗੇ ਵੀ ਆਹ ਹੈਗੀ ਆ।
ਆ ਬਿਲਕੁਲ ਜੀ, ਆ ਤੋਰ ਦੇ ਜਾਨੂੰ।
ਹਾਂ,
ਲਓ ਵੀ ਵੱਛੀ ਕਰੋ ਚੈੱਕ, ਠੀਕ ਆ ਜੀ। ਥੋੜੇ ਪੈਸੇ ਕਿਸੇ ਵੀਰ ਨੇ ਲਾਉਣੇ ਆ, ਠੀਕ ਆ ਜੀ, ਚਾਹ ਪਾਣੀ ਦਾ ਡੰਗ ਸਾਰਨਾ। ਤੇ 7 ਕਿਲੋ ਦੁੱਧ ਇਸ ਵੱਛੀ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ। ਤੇ ਮਹੀਨਾ ਕੋਈ 2 ਮੰਨ ਲਏ, ਕੋਈ 1.5 ਮੰਨ ਲਏ, ਕਿਉਂਕਿ ਬਗੈਰ ਬੱਚਿਓਂ ਆ।
ਕੀ ਕਰਦੀ ਆ?
ਤੇ ਪਹਿਲੇ ਸੂਬੇ ਦੇ ਵਿੱਚ ਵੱਛੀ ਪਲੂਣ ਇਹ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਡਏ ਆ, ਠੀਕ ਆ ਜੀ। ਗਾਂਹ ਕਰਮਾਂ ਵਾਲੀ ਦੂਜੇ ਦਰਜੇ ਸੂਬੇ ਕਰਮਾਂ ਵੱਛੀ ਬਣ ਜੂਗੀ ਪੂਰੀ।
ਹਾਂ ਹਾਂ,
ਲਓ ਜੀ, ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਜਿਹੜੀ ਮੇਨ ਗੱਲ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਹੁਣ ਮੌਕੇ, ਥਣ ਹੱਥੀ ਮੁੱਠੀ ਵਾਲਾ ਤੇ ਮੀਡੀਅਮ ਜੀ ਹਾਈਟ ਆ, ਵਿਚਲਾ ਜਾਂ ਮੇਰਾ ਜਿਵੇਂ ਆਪਾਂ ਛੋਟੀ ਵੀ ਕਹਿ ਸਕਦੇ ਹਾਂ ਜਾਂ ਮੀਡੀਅਮ ਹਾਈਟ ਵੀ ਕਹਿ ਸਕਦੇ ਹਾਂ, ਠੀਕ ਆ ਜੀ।
ਥਣ ਥੁਣ ਬਹੁਤ ਚੰਗਾ ਵਾ।
ਤੇ ਬਾਕੀ ਬਹੁਤ ਵਧੀਆ ਖਰੀ ਹੈ ਕਰਮਾਂ ਵਾਲੀ, ਠੀਕ ਆ ਜੀ। 7 ਕਿਲੋ ਦੁੱਧ ਇਸ ਵਕਤ।
ਬਾਕੀ ਵੇਖ ਲਾ ਅਗਲੇ ਦੇ ਘਰੇ ਜਾ ਕੇ ਕੋਈ ਲੱਤ ਲਾ ਦੂਗੀ ਨਾ, ਚੱਕਰ ਹੀ ਕੋਈ ਨਹੀਂ।
ਹਾਂ, ਨਹੀਂ ਨਹੀਂ, ਉਹ ਪਸਮ ਪੁਸਮ ਹੋ ਗਿਆ ਥਣ ਨਾ।
ਹਾਂ, ਆਵੇ ਪਸਮਾ ਆ ਗਿਆ, ਥਾਂ ਚੜੀ ਗਿਆ ਹੋ ਗਿਆ ਲੈ।
ਹਾਂ ਹਾਂ, ਚੰਗਾ ਲੰਬਾ ਥਣ।
ਹੂੰ ਹੂੰ, ਥਾਂ ਤੇ ਥੋੜਾ ਲੱਗਾ।
ਲਓ ਵੀ ਮੁੱਠੀ ਮੁੱਠੀ ਥਣ। ਤੇ ਕੁਲਦੀਪ ਕੀ ਮੁੱਲ ਦੀ ਆ?
ਇਹਦੀ 20,000 ਚ ਪਹੁੰਚ ਕਰ ਦਿਆਂਗੇ।
20,000 ਦੀ।
ਹਾਂ,
ਠੀਕ ਆ ਵੀਰੇ।
ਬਾਕੀ ਜੇ ਸਾਂਭੀ ਗਈ ਤੇ ਦੁੱਧ ਹੋਰ ਵਾਧੂਗੀ, ਕਿਲੋ ਤੇ ਵਧੂਗੀ, 8 ਦੇ ਦਊਗੀ।
ਠੀਕ ਆ।
ਹਾਂਜੀ,
ਲਓ ਵੀ ਇਹ 20,000 ਦੇ ਵਿੱਚ ਵਿੱਚ ਦੋਸਤੋ ਪਹੁੰਚ ਆ, ਠੀਕ ਆ ਜੀ।
ਬਾਕੀ ਵੱਛੀ ਬੜੀ ਚੰਗੀ ਆ, ਜੇ ਬੱਚਾ ਬੁੱਚਾ ਹੋਵੇ ਤੇ ਫਿਰ ਤੇ ਜਿੰਨੇ ਮਰਜ਼ੀ ਵੇਚ ਲਈਦੀ, ਤੁਹਾਨੂੰ ਪਤਾ ਹੀ ਜੋ ਆਪਾਂ ਭਾਅ ਲਾ ਲਈ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਹਾਂ
ਬਹੁਤ ਵਧੀਆ ਚੰਗੀ ਵੱਛੀ ਆ, 7 ਕਿਲੋ ਧਾਰਾਂ। ਅੱਗੇ ਆਪਣੇ ਕੋਲ ਕੁਲਦੀਪ ਆ ਜਿਹੜੀ ਵਹਿੜ ਖੜੀ ਇੱਕ
ਹਾਂਜੀ, ਹਾਂ, ਇਹ ਵੀ ਦੂਜਾ ਸੂਆ ਹੋਊ।
ਦੂਜਾ ਸੂਆ, ਕੋਈ ਇਹਦਾ ਕਿੰਨਾ ਕੁ ਲਗਸਮ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਹਾਂ, ਠੰਡੀ ਠੰਡੀ ਵੀ ਬੜੀ ਆ। ਇਹ ਜੀ ਆ ਵੱਛੀ ਆ।
ਅੱਛਾ, ਕਿੰਨੇ ਕੁ ਟਾਈਮ ਦੀ?
ਹਾਂ, ਇਹ ਲਾ ਲੇ ਭਾਵੇਂ ਡੇਢ ਦੀ ਲਾ ਲੇ, ਕੋਈ ਦੋ ਦੀ ਲਾ ਲੇ, ਦੋ ਦੀ ਹੋਊ ਮੇਰੇ ਹਿਸਾਬ ਨਾਲ।
ਲਓ ਵੀ ਆਹ ਮਗਰ ਵੱਛੀ ਆ, ਠੀਕ ਆ ਜੀ।
ਹਾਂ
ਵੱਛੀ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਓਗੇ, ਕੋਈ ਜਰਸੀ ਦੇ ਵਿੱਚ ਕ੍ਰਾਸ ਵੱਛੀ ਆ ਕੀ ਹੈ, ਬਹੁਤ ਵਧੀਆ, ਠੀਕ ਆ ਜੀ, ਬਹੁਤ ਵਧੀਆ।
ਹੂੰ,
ਸੋ ਦੋ ਦੀ ਕੋਈ ਭਰਾ ਲਾ ਲੇ, ਕੋਈ ਡੇਢ ਦੀ ਲਾ ਲੇ, ਕੋਈ ਢਾਈਆਂ ਦੀ ਮੰਨ ਲੇ, ਆਪਦੀ ਸਮਝ ਵੇਖ ਲਿਆ ਜੇ, ਅਜੇ ਸਿੰਗ ਸੁੰਗ ਨਹੀਂ ਨਿਕਲੇਗੇ।
ਆ ਨਹੀਂ, ਹਲੇ ਨਹੀਂ ਨਿਕਲੇ।
ਹਾਂ ਠੀਕ ਆ। ਤੇ ਕੁਲਦੀਪ ਇਹ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ?
ਇਹਦੇ ਕੋਲ ਦੁੱਧ ਹੋਊਗਾ 6 ਕਿਲੋ।
6 ਕਿਲੋ।
ਠੰਡੀ ਇਹ ਵੀ ਬੜੀ ਆ, ਭਾਵੇਂ ਵੱਛੀ ਛੱਡ ਇਦਾਂ ਹੀ ਚੋਲਾ ਆਵੇ।
ਲੈ ਵੀ 6 ਕਿਲੋ ਦੋਸਤੋ ਧਾਰਾਂ ਇਸ ਵਹਿੜ ਦੇ ਥੱਲੇ ਹਾਜ਼ਰ ਨੇ।
ਹਾਂ
ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਣ ਡਿਆ ਕੁਲਦੀਪ ਸਿੰਘ। ਕਿਸੇ ਰਕਮ ਦੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਤੇ 6 ਕਿਲੋ ਧਾਰਾਂ ਕਰਮ ਵਾਲੀ ਦਿੱਤੀ ਜੀ। ਇਹ ਫਰਿੱਜ ਆ, ਇਹਨਾਂ ਨੂੰ ਕਹਿੰਦੇ ਆ ਫਰਿੱਜ ਨਾ, ਹਨੇਰੇ ਸਵੇਰੇ ਦੁਪਹਿਰੇ ਜਦੋਂ ਮਰਜ਼ੀ ਬਹਿ ਗਿਆ ਬਹਿ ਜਾ ਥੱਲੇ।
ਆਹ ਜਿਹੜਾ ਮਰਜ਼ੀ ਵਾਲਾ।
ਹਾਂ, ਲਓ ਵੀ ਕਰੋ ਚੈੱਕ, ਠੀਕ ਆ ਜੀ। ਤੇ ਥਣ ਵੇ ਕਰਮ ਵਾਲੀ ਬਿਲਕੁਲ ਜਿਵੇਂ ਪਸਮ ਦੀ ਹੈ ਦੋਸਤੋ,
ਆ ਜਾਓ ਪਸਮ ਗਈ ਐ ਕਰ ਜਣੇ ਥਾਣੇ ਨੇ।
ਠੀਕ ਆ ਜੀ।
ਹਾਂ,
ਤੇ ਚਵਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ, ਹੱਥੀਂ ਚਵਾਈ ਵਧੀਆ ਤੁਸੀਂ ਕਰ ਲਓਗੇ।
ਜਿਹੜਾ ਮਰਜ਼ੀ ਚੋਲੇ ਦਿਨ ਵਹਾ ਨਿਆਣਾ ਬਹਿ ਜੇ ਜਨਾਨੀ ਬਹਿ ਜੇ।
ਸੋ 6 ਕਿਲੋ ਦੁੱਧ ਤੇ ਇਹਦਾ ਜਿਹੜਾ ਤੁਸੀਂ ਸੌਦਾ ਕਰ ਲਿਓ 6 ਕਿਲੋ, ਠੀਕ ਆ ਜੀ।
ਹਾਂ,
ਖੋਲ ਕੇ ਤੋਰ ਦਿੰਦੇ ਆ ਵੀ ਤੁਹਾਨੂੰ ਆਪਾਂ ਇੱਕ ਵਾਰੀ। ਮਗਰ ਵੱਛੀ ਆ ਤੇ ਬੱਚਾ ਭਰਾਵੋ ਕਿਸੇ ਨੇ ਲਾਉਣਾ ਲਾ ਲੇ, ਨਹੀਂ ਤੇ ਇਸ ਤਰ੍ਹਾਂ ਵੀ ਬੈਠ ਕੇ ਤੁਸੀਂ ਪਸਮਾ ਕਰੋਗੇ ਤੇ ਆਂਦੀ ਕੁਛ ਨਹੀਂ ਗੀ। ਤੇ ਦਰਮਿਆਨੀ ਹਾਈਟ ਆ, ਠੀਕ ਆ ਜੀ। ਦੂਰੋਂ ਨੇੜੇ ਕੋਈ ਸੱਜਣ ਆ ਰਿਹਾ ਆਪਣਾ ਤੇ ਦਰਮਿਆਨੀ ਹਾਈਟ ਦੇ ਵਿੱਚ ਆ।
ਥੱਲੇ ਥੱਲੇ ਬੜੀ ਪੱਧਰੀ ਕੀਤੀ ਹੋਈ ਹੈ ਤੇ ਨਿੱਕੀ।
ਹਾਂ, ਜਿੱਡੀ ਇੱਕ ਨਾਰਮਲ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ ਨਾ, ਕੋਈ ਹਿਮਾਚਲ ਵਾਲੀ ਜਰਸੀ ਕਹ ਲਓ ਜਿਵੇਂ, ਓਡਾ ਕੁ ਕੱਦ ਇਸ ਵਹਿੜ ਦਾ ਹੈਗਾ।
ਹਾਂ ਹਾਂ,
ਬਲੈਕ ਰੰਗ ਦੇ ਵਿੱਚ ਆ, ਬਾਕੀ ਥਣਾ ਥੁਣਾ ਦੀ ਸਾਫ ਸੁਥਰੀ ਆ, ਚਾਰ ਹੀ ਥਣ, ਕੋਈ ਪੰਜਵੀਂ ਫੋਟ ਨਹੀਂ ਨਾਲ ਲੱਗੇਗੀ, ਠੀਕ ਆ ਜੀ। ਕੋਈ ਬੱਚਾ ਨਹੀਂ ਐਕਸਟਰਾ ਲੱਗਾਗਾ। ਸੋ ਚਾਰੇ ਥਣ।
ਏਡੀਆਂ ਹੁਣ ਗਾੜੀ ਗਰਮੀ ਤੈਨੂੰ ਪਤਾ ਵਧੀਆ ਚੱਲੀ ਜਾਣੀ ਆ।
ਹਾਂ, ਨਹੀਂ ਇਹ ਗਰਮੀ ਦੇ ਤੋਹਫੇ ਆ ਕਿ ਹਾਂ ਤੋਹਫੇ ਆ, ਨਾਲੇ ਨਿੱਕੇ ਨਿੱਕੇ ਜਿਹੇ ਤੋਹਫੇ ਆ, ਠੀਕ ਆ ਜੀ।
ਤੋਹਫੇ ਗਰਮੀ ਦੇ ਹੀ ਆ। ਹਾਂ, ਗਰਮੀ ਦੇ ਤੋਹਫੇ ਆ ਇਹ। ਆਹਾ, ਭਾਅ ਵੀ ਛੋਟਾ ਹੀ ਆ।
ਕੋਈ ਮਹਿੰਗਾ ਵੀ ਕਿਸੇ ਨੂੰ, ਕਿਸੇ ਨੇ ਚਲੋ ਪੈਸੇ ਕੁਲਦੀਪ, ਕਿਸੇ ਨੇ ਚਲੋ 25,000 ਲਾਉਣਾ, ਕਿਸੇ ਨੇ 20,000 ਲਾਉਣਾ।
ਹਾਂ ਹਾਂ ਹਾਂ
ਇਹ ਰੁਕਦਾ ਵੀ ਕਈ ਵੀਰ ਮਾਲ ਲੱਭਦੇ ਆ ਵੀ 5-6 ਕਿਲੋ ਦੁੱਧ ਪਾ ਘਰ ਚਾਹ ਪਾਣੀ ਦਾ ਡੰਗਾ ਚਲੀ ਜਾਵੇ।
ਹਾਂ, ਆਹੋ, ਹੁਣ ਸਾਰੇ ਤੇ ਹੁਣ ਹੈਗੇ ਨੀ 50 ਲਾਉਣ ਵਾਲੇ, 40 ਲਾਉਣ ਵਾਲੇ।
ਬਸ ਬਸ ਬਸ। ਚਲੋ ਕਈਆਂ ਨੇ ਡੇਅਰੀ ਦੇ ਕੰਮ ਲਈ ਮਤਲਬ ਲਈ ਖਰੀਦਣੀ ਆ, ਕਿਸੇ ਨੇ ਚਾਹ ਪਾਣੀ ਦਾ ਮਤਲਬ ਲਈ ਖਰੀਦਣਾ ਆ।
ਹਾਂ, ਕਈਆਂ ਦੇ ਹੁਣ ਡੰਗਰ ਸੂਣ ਵਾਲੇ ਹੁੰਦੇ ਆਂਦੇ 2 ਮਹੀਨੇ ਕੱਢਣੇ ਅਸੀਂ ਤਿੰਨ, ਉਹ ਵਧੀਆ ਨਿਕਲ ਜਾਣੀ ਉਹਨੂੰ।
2 ਮਹੀਨੇ ਕੱਢਣੇ ਆ, ਆ ਨਾਲੇ ਗਾਹਕ ਲੱਗ ਬਣ ਗਈਆਂ ਕਰਮਾਂ ਵਾਲੀਆਂ, ਫਿਰ ਕੋਈ ਦੁੱਗਣੇ ਪੈਸਿਆਂ ਦੀਆਂ ਨੇ।
ਹਾਂਜੀ ਹਾਂਜੀ,
ਤੇ ਇਹ ਕੁਲਦੀਪ ਕਿੰਨੇ ਦਾ ਦੇਣਾ ਨਗ?
ਇਹਦੀ 15,000 ਚ ਪਹੁੰਚ।
15,000 ਚ, ਠੀਕ ਆ ਜੀ।
ਹਾਂ,
ਲਓ ਵੀ ਮੈਂ ਘੱਟ ਵੱਧ ਵੀਰ ਕੁਲਦੀਪ ਤਾਂ ਨਹੀਂ ਕਹਿਣ ਡਿਆ।
ਆਫਰ ਹੀ ਏਦਾਂ ਜੇ ਜੋੜਾ ਵੀ ਲਵੇ ਫਿਰ 30,000 ਚ ਪਹੁੰਚ ਜੂ ਜੋੜੇ ਦੀ।
ਆ ਠੀਕ ਆ। ਲਓ ਵੀ ਇਹ ਵੀ ਵਧੀਆ ਗੱਲ ਆ, ਨਾਲੇ ਤੇਰਾ ਕਿਰਾਇਆ ਭਾੜੇ ਦਾ ਉਹ ਸੈਟਲਮੈਂਟ ਬੈਠ ਜਾਂਦੀ ਆ।
ਹਾਂ, ਆਫਰ ਹੀ। ਹਾਂ, ਜੇ ਜੋੜਾ ਵੀ ਲੂ 30,000 ਚ ਪਹੁੰਚ ਦੋਵੇਂ ਕਰ ਦਾਂਗੇ।
ਹਾਂ, ਲਓ ਵੀ ਇਹ 30,000 ਦੇ ਵਿੱਚ
ਉਸ ਤਰ੍ਹਾਂ ਇਹ 20,000 ਨਹੀਂ ਪਹੁੰਚ, 15,000 ਨਹੀਂ ਪਹੁੰਚੇ, ਫਿਰ 30 ਦੀ ਦੋਵੇਂ ਕਰ ਦਾਂਗੇ।
ਵਾਹ, ਵੈਸੇ ਤਾਂ ਆ 20 ਦੀ ਉਹ 15 ਦੀ, ਵੈਸੇ 35,000 ਬਣਦਾ।
ਹਾਂ, 35 ਬੰਦਾ
35 ਆ ਜੇ ਵੈਸੇ ਇਕੱਠਾ ਜੋੜਾ ਪਾ ਲੈਂਦਾ ਕੋਈ ਤੇ 30,000 ਦੇ ਵਿੱਚ ਹੀ ਇੱਕੇ ਘਰ ਦੇ ਵਿੱਚ ਹੀ ਚਲੀਆਂ ਜਾਣ ਕਿਤੇ, ਹਨਾ।
30,000 ਦੀ। ਹਾਂ,
ਜਾਂ ਲਾਗੇ ਪਾਸੇ ਵੀ ਕੋਈ ਵੀਰ ਮੰਗਾਉਂਦਾ ਤੇ ਬੇਸ਼ੱਕ ਆ 30,000 ਦੇ।
30,000 ਦੀ ਪਹੁੰਚ ਕਰ ਦਾਂਗੇ। ਹਾਂ,
ਲਓ ਵੀ 30,000 ਦੇ ਵਿੱਚ ਪਹੁੰਚ ਹੋ ਜੂਗੀ। ਵੱਛੀਆਂ ਦੋਵੇਂ ਚੰਗੀਆਂ ਨੇ, ਇੱਕ ਥੱਲੇ 7 ਕਿਲੋ ਦੁੱਧ, ਇੱਕ ਥੱਲੇ 6 ਕਿਲੋ। ਇਹਦੇ ਥੱਲੇ ਕਿੰਨਾ ਸੀ?
7।
7 ਕਿਲੋ। ਲਓ ਵੀ ਇਹ 7 6 7 6 ਕਿਲੋ ਦੁੱਧ ਇਹਨਾਂ ਥੱਲੇ ਹਾਜ਼ਰ, ਠੀਕ ਆ ਜੀ। ਤੇ ਇਹ ਅੱਜ ਦੋਸਤੋ ਪਸ਼ੂ ਇਸ ਜਿਹੜੇ ਅੰਦਰ ਅੰਦਰ ਸੀਗੇ, ਇੱਕ ਤੁਹਾਨੂੰ ਵੱਛੀ ਬਾਹਰ ਦਿਖਾਉਣੇ ਆਪਾਂ। ਵੈੜ ਜਰਸੀ ਬਰੀਡ ਦੇ ਵਿੱਚ ਵੈੜ ਆ, ਇੱਕੋ ਇੱਕ ਜਿਹੜਾ ਨਾਗ ਗੱਬਣ ਸੀ, ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ। ਬਾਕੀ ਮਾਲ ਸਾਰਾ ਸੋਇਆ ਸਵਾਇਆ। ਤੇ ਕੁਲਦੀਪ ਇਹ ਵੀਰ ਕਿੰਨਵਾਂ ਸੂਆ ਅੱਗੇ?
ਸੂਆ ਭਾਵੇਂ ਦੂਜਾ ਮਾਰ ਲੇ ਤੇ ਭਾਵੇਂ ਮਾਰ ਲੇ ਕੋਈ ਤੀਜਾ।
ਆ ਜਰਸੀ ਚੰਗੀ ਆ, ਥੋੜੀ ਹੈ ਲਸੇਰੇ ਪਣ ਚ, ਹਨਾ, ਹੈ ਲਿੱਸੇ ਪਣ ਚ, ਜਰਸੀ ਚੰਗੀ ਆ।
ਹਾਂ ਹਾਂ, ਲੱਸੀ ਆ ਥੋੜੀ ਜੀ। ਆ ਬਾਕੀ ਹੈ ਚੰਗੀ ਆ ਸਾਰੀ।
ਲਓ ਜੀ, ਸੂਬਿਆਂ ਦੇ ਵਿੱਚ ਵੀ ਭਰਾਵੋ ਕੋਈ ਦੂਜਾ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੋ ਲਾਇਆ ਲੋਇਆ ਕਰਮਾਂ ਵਾਲੀ ਨੇ, ਬਾਕੀ ਦੇਣਾ ਅਜੇ ਕੁਲਦੀਪ ਲੈਂਦੀ ਆ ਖੁੱਲੇ ਡੁੱਲੇ, ਕੱਢ ਜੂਗੀ 5 7 8।
ਹਾਂ, 10 ਵੀ ਕਰ ਸਕਦੀ ਆ।
ਠੀਕ ਆ।
ਹਾਂ,
ਐਨ ਕੁਲਦੀਪ ਬਾਹਰ ਨੂੰ ਤੋਰ ਦਿਆ ਜੀ, ਐਨ ਨੂੰ ਤੋਰ ਦਿਆ ਜੀ।
ਚੱਲ ਆਇਆ ਨੀ।
ਸਾਂਭੀ ਲਈ ਕਿਸੇ ਨੇ।
ਆ ਲਓ ਵੀ, ਠੀਕ ਆ ਜੀ। ਤੇ ਅੱਜ ਜਿਹੜੀ ਦੋਸਤੋ ਜਰਸੀ ਵੀ ਬਿਲਕੁਲ ਤੁਹਾਨੂੰ ਜਾਇਜ਼ ਰੇਟ ਦੇ ਉੱਪਰ ਮਿਲ ਜੂਗੀ।
ਆ ਜਾ ਯਾਰ ਤੈਨੂੰ
ਸੂਇਆਂ ਦੇ ਵਿੱਚ ਕੋਈ ਤੀਜਾ ਕੋਈ ਦੂਜਾ ਆਪਦੀ ਸਮਝ ਵੇਖ ਲਿਆ ਜੇ। ਥੋੜੀ ਜੀ ਕੇਅਰ ਹੋਣ ਵਾਲੀ ਹੈ ਇਸ ਵੈੜ ਦੀ, ਠੀਕ ਆ ਜੀ। ਸਾਂਭ ਸੰਭਾਲ ਮੇਰਾ ਭਰਾ ਕੋਈ ਕਰ ਲੂਗਾ ਤੇ ਪੂਰਾ ਸਾਲ ਭਰ ਸੂਆ ਭਰ ਗਰਮ ਵਾਲੀਆਂ ਦੁੱਧ ਪਿਆਉਣਾ, ਠੀਕ ਆ ਜੀ। ਤੇ ਜਰਸੀ ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਆਹ ਦੇਖੋ, ਬੂਥੀ ਪਾਥੀ ਦੀ ਬੜੀ ਸਾਫ਼ ਆ ਨਾ।
ਮੂੰਹ ਇਹ ਕਿੱਡਾ ਸੋਹਣਾ ਕੀ ਹੈ ਹਾਂ,
ਹਾਂ, ਸੋਹਣੀ ਬੂਥੀ ਆ, ਬਿਲਕੁਲ ਛੋਟਾ ਜਿਹਾ ਬੂਥੀ, ਛੋਟੀ ਜਿਹੀ ਫੇਸ ਕੁਆਲਿਟੀ ਆ, ਛੋਟਾ ਕੰਨ। ਆ ਲਓ ਜੀ।
ਦੁੱਧ ਜ਼ਿਆਦਾ ਨਹੀਂ, 10 ਕਿਲੋ ਚਵਾਈ ਜਾਊਗੀ।
ਆ
ਹਾਂ, ਬਾਕੀ ਢਿੱਲਾਂ ਢੁੱਲਾਂ ਬੜੀਆਂ ਨੇ।
ਹਾਂ, ਝੋਲਾ ਝਾਲਾ ਥੱਲਿਓ ਕਰੂਗੀ ਚੰਗਾ ਹੀ ਤਿਆਰ ਹੈ ਜੀ।
ਹਾਂ ਹਾਂ ਹਾਂ,
ਤੇ ਇਹ ਕੁਲਦੀਪ ਸਿੰਘ ਅੱਜ ਕਿੰਨੇ ਦੀ ਵੀਰ ਦੇ ਦਈਏ?
ਇਹ 28 ਚ ਪਹੁੰਚ ਕਰ ਦਈਏ।
28 ਚ, ਠੀਕ ਆ।
ਹਾਂ, 1000 ਛੱਡ ਦਾਂ, 27 ਚ ਪਹੁੰਚ ਕਰ ਦਾਂਗੇ।
ਚਲੋ ਲਓ ਵੀ, ਇਹ 27,000 ਦੇ ਵਿੱਚ ਦੋਸਤੋ ਪਹੁੰਚ ਆ।
ਹਾਂ
ਪੂਰੇ ਪੰਜਾਬ ਭਰ ਦੇ ਵਿੱਚ ਕਿਤੋਂ ਵੀ ਤੁਸੀਂ ਕਾਲ ਕਰਦੇ ਹੋ, ਠੀਕ ਆ ਜੀ, ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ 27,000 ਦੇ ਵਿੱਚ।
ਹਾਂ,
ਸੋ ਜਰਸੀ ਨਸਲ ਜਾਤ ਵਿੱਚ ਜਿਹੜੀ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ। ਸੋ ਇੱਕੋ ਇੱਕ ਜਿਹੜਾ ਅੱਜ ਐਨੀਮਲ ਗੱਭਣ ਸੀਗਾ ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਹੈ। ਥਣਾ ਥੁਣਾ ਦੀ ਸਾਫ਼ ਆ।
ਇਹ ਬਾਕੀ ਥੋੜਾ ਲੱਸੀ ਦਾ ਕਰਕੇ ਜਾਂ ਬਾਕੀ ਉਤਨਾ ਦੇ ਅਗਲੀ ਵਾਰੀ ਵੱਧ ਹੀ।
ਹਾਂ ਬਸ ਬਸ।
ਹਾਂ,
ਸੋ ਥਣਾ ਦੀ ਜਿੰਨੀ ਵੀ ਆ ਸਾਫ਼ ਆ, ਕੋਈ ਕਿਸੇ ਰਕਮ ਦਾ ਕੋਈ ਪਿਲਕਰਾ ਨਹੀਂਗਾ, ਸਾਫ਼ ਥਣ ਆ, ਠੀਕ ਆ ਜੀ। ਕੋਈ ਮੌਕਾ ਨਹੀਂਗਾ ਕਿਸੇ ਪਾਸਿਓਂ, ਠੀਕ ਆ ਜੀ। ਆਹ ਵੇਖੋ, ਹਾਂ ਚੰਗੀ ਆ ਵੱਛੀ। ਲਓ ਵੀ ਇਹ ਵੈੜ ਦੋਸਤੋ 27,000 ਦੇ ਵਿੱਚ ਆ। ਤੇ ਇੱਧਰ ਜਿਹੜਾ ਮਾਲ ਆਪਾਂ ਤੁਹਾਨੂੰ ਅੰਦਰ ਦਿਖਾ ਹੀ ਦਿੱਤਾ ਤੇ ਪਹੁੰਚ ਵਿੱਚ ਇਨਕਲੂਡ ਆ, ਠੀਕ ਆ ਜੀ। ਕੋਈ ਵੀਰ ਵੀ ਕਾਲ ਕਰਦਾ ਵੱਖਰੇ ਤੌਰ ਤੇ ਪੈਸਾ ਨਹੀਂ ਕੋਈ ਹੈਗਾਗਾ ਵੀ ਟਰਾਂਸਪੋਰਟ ਦਾ ਕਿਸੇ ਭਰਾ ਨੂੰ ਖਰਚਾ ਭਰਨਾ ਪਊਗਾ। ਪੂਰੇ ਪੰਜਾਬ ਭਰ ਦੇ ਵਿੱਚ ਪਹੁੰਚ ਹੋ ਜਾਊਗੀ ਤੁਹਾਡੇ ਘਰ ਤੱਕ। ਲੈ ਵੀ ਕੁਲਦੀਪ, ਇੱਕ ਨੰਬਰ ਵੀਰ ਕਰ ਦਿਓ ਸਾਂਝੇ।
ਨੰਬਰ 9465533237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਲਓ ਵੀ ਦੋਸਤੋ, ਸਤਿ ਸ੍ਰੀ ਅਕਾਲ। ਲਓ ਦੋਸਤੋ, ਸਨ ਵੀਰ ਕੁਲਦੀਪ ਪਿੰਡ ਬੁਰਜ ਨੱਥੂਕੇ ਤੋਂ, ਪੱਟੀ ਦੇ ਬਿਲਕੁਲ ਲਾਗੇ ਪਿੰਡ ਆ। ਆਓ ਇੱਥੇ ਆਣ ਕੇ ਆਪਦੀ ਵੀਰ ਕੋਈ ਤਸੱਲੀ ਕਰ ਲਵੇ, ਚੋ ਕੇ ਵੇਖਣੀ ਚਾਹੁੰਦਾ, ਮੋਸਟ welcome, ਇੱਥੇ ਆਣ ਕੇ ਤਸੱਲੀ ਕਰਿਆ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਤਿ ਸ੍ਰੀ ਅਕਾਲ ਜੀ।